ਇੱਕ ਵਾਰ ਛੋਟੀਆਂ ਵੱਡੀਆਂ ਸਾਰੀਆਂ ਰਿਆਸਤਾਂ ਦੇ ਰਾਜਿਆਂ ਨੇ ਇਕੱਠੇ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਨ ਦਾ ਮਨ ਬਣਾਇਆ। ਰਾਜੇ ਆਪਣੀਆਂ ਰਾਣੀਆਂ ਅਤੇ ਨੌਕਰਾਂ ਸਮੇਤ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਪਹੁੰਚ ਗਏ। ਗੁਰੂ ਸਾਹਿਬ ਦੇ ਦਰਬਾਰ ਵਿੱਚ ਪਹੁੰਚ ਕੇ ਕਿਸੇ ਰਾਜੇ ਨੇ ਗੁਰੂ ਸਾਹਿਬ ਦੇ ਸਿਰ ਤੇ ਸੋਭਦੀ ਹੋਈ ਕਲਗੀ ਦੇਖੀ, ਕਿਸੇ ਰਾਜੇ ਨੇ ਗੁਰੂ ਸਾਹਿਬ ਦੇ ਮਹਿੰਗੇ ਵਸਤਰ ਦੇਖੇ, ਕਿਸੇ ਨੇ ਗੁਰੂ ਸਾਹਿਬ ਦੇ ਸਿੱਖ ਸਿਪਾਹੀ ਦੇਖੇ, ਕਿਸੇ ਨੇ ਗੁਰੂ ਸਾਹਿਬ ਦੇ ਦਰਬਾਰ ਦੀ ਸ਼ਾਨੋ ਸ਼ੌਕਤ ਦੇਖੀ, ਕਿਸੇ ਨੇ ਗੁਰੂ ਸਾਹਿਬ ਦਾ ਪ੍ਰਸਾਦੀ ਹਾਥੀ ਦੇਖਿਆ, ਕਿਸੇ ਨੇ ਗੁਰੂ ਸਾਹਿਬ ਦਾ ਰਣਜੀਤ ਨਗਾਰਾ ਦੇਖਿਆ। ਇਸ ਤਰ੍ਹਾਂ ਸਾਰਿਆਂ ਨੇ ਆਪਣੀ ਮਨਫੀ ਦੋ ਬੁੱਧੀ ਅਨੁਸਾਰ, ਮਨ ਦੀ ਬਿਰਤੀ ਅਨੁਸਾਰ ਆਪਣੇ ਆਪ ਨੂੰ ਚੰਗਾ ਲੱਗਦਾ ਸਭ ਕੁਝ ਦੇਖਿਆ। ਪਰ ਇੱਕ ਰਾਏਪੁਰ ਦੀ ਰਾਣੀ ਸੀ ਜਿਸ ਨੇ ਦੁਨਿਆਵੀ ਕੋਈ ਵਸਤੂ ਨਹੀਂ ਦੇਖੀ, ਉਸਨੇ ਦੇਖਿਆ ਤਾਂ ਸਿਰਫ ਗੁਰੂ ਗੋਬਿੰਦ ਸਿੰਘ ਦੇਖਿਆ। ਗੁਰੂ ਸਾਹਿਬ ਦਾ ਦਗ ਦਗ ਕਰਦਾ ਚਿਹਰਾ, ਅੰਮ੍ਰਿਤ ਭਿੰਨੇ ਨੈਣ ਦੇਖੇ, ਗੁਰੂ ਸਾਹਿਬ ਦਾ ਨੂਰਾਨੀ ਚਿਹਰਾ ਦੇਖਿਆ, ਗੁਰੂ ਸਾਹਿਬ ਦੇ ਮੁਖਾਰਬਿੰਦ ਤੋਂ ਨਿਕਲਦੇ ਸੁੱਚੇ ਮੋਤੀਆਂ ਵਾਕਿਫ ਬਚਨ ਸੁਣੇ। ਗੁਰੂ ਸਾਹਿਬ ਦੇ ਦਰਸ਼ਨਾਂ ਵਿੱਚ ਅਜਿਹੀ ਖੂਬੀ ਕਿ ਮਨ ਦੀ ਮੈਲ ਸਾਰੀ ਉਤਰਦੀ ਜਾਵੇ ਤੇ ਦਰਸ਼ਨਾਂ ਵਿੱਚ ਸਮਾਉਂਦੀ ਜਾਵੇ। ਗੁਰੂ ਸਾਹਿਬ ਦੇ ਅਣਿਆਲੇ ਤੀਰਾਂ ਵਰਗੇ ਬਚਨ ਰਾਣੀ ਦੇ ਮਨ ਨੂੰ ਵਿੰਨ੍ਹਦੇ ਜਾਣ ਤੇ ਮਨ ਪਾਪਾਂ ਵਿਕਾਰਾਂ ਤੋਂ ਘ੍ਰਿਣਾ ਕਰਦਾ ਜਾਵੇ। ਆਪਣੇ ਖਾਲੀ ਵਿਹਾਏ ਸਮੇਂ ਐਵੇਂ ਗੱਪਾਂ ਮਾਰ-ਮਾਰ ਖਰਾਬ ਕੀਤੇ ਸਮੇਂ ਨੂੰ ਯਾਦ ਕਰ ਕਰ ਪਛਤਾਉਂਦਾ ਜਾਵੇ। ਜਦ ਪੰਦਰਾਂ ਵੀਹਾਂ ਦਿਨਾਂ ਬਾਅਦ ਸਾਰੇ ਰਾਜੇ ਆਪਣੀਆਂ ਆਪਣੀਆਂ ਰਿਆਸਤਾਂ ਨੂੰ ਵਾਪਸ ਮੁੜੇ ਤਾਂ ਸਾਰੇ ਕੋਈ ਨਾ ਕੋਈ ਦੁਨਿਆਵੀ ਵਸਤਾਂ ਲੈ ਕੇ ਘਰ ਪਹੁੰਚੇ, ਪਰ ਰਾਣੀ ਵਾਪਸ ਤਾਂ ਪਰਤੀ ਪਰ ਆਪਣਾ ਮਨ ਉੱਥੇ ਹੀ ਗੁਰੂ ਸਾਹਿਬ ਕੋਲ ਛੱਡ ਆਈ। ਜਿੰਨੇ ਦਿਨ ਰਾਣੀ ਉੱਥੇ ਰਹੀ ਉਸ ਦੀ ਸੰਗਤ ਰਸ ਭਿੰਨੇ ਨਾਮ ਰਤੜੇ ਗੁਰਸਿੱਖਾਂ ਨਾਲ ਹੀ ਰਹੀ। ਉਹਨਾਂ ਤੋਂ ਉਹ ਬਾਣੀ ਸੁਣਦੀ, ਅਰਥ ਸਮਝਦੀ ਤੇ ਆਪਣੇ ਮਨ ਨੂੰ ਸਕੂਨ ਮਹਿਸੂਸ ਕਰਦੀ, ਅੰਦਰ ਠੰਡ ਵਰਤਦੀ। ਗੁਰਦੁਆਰੇ ਤਾਂ ਹੁਣ ਅਸੀਂ ਵੀ ਜਾਣੇ ਹਾਂ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨਾਂ ਨੂੰ, ਪਰ ਸਾਰੇ ਉੱਥੇ ਗੁਰੂ ਦੇ ਦਰਸ਼ਨ ਨਹੀਂ ਕਰਕੇ ਆਉਂਦੇ। ਕੋਈ ਗੁਰੂ ਸਾਹਿਬ ਦੇ ਰੁਮਾਲੇ ਦੇਖੀ ਜਾਂਦਾ, ਕੋਈ ਅੱਗੇ ਪਏ ਫੁੱਲ, ਕੋਈ ਮਨ ਵਿੱਚ ਇਹੀ ਤਰਕਾਂ ਘੜੀ ਜਾਂਦਾ ਕਿ ਗੁਰੂ ਸਾਹਿਬ ਨੂੰ ਵਾਰ-ਵਾਰ ਐਨੇ ਰੁਮਾਲੇ ਚੜਾਉਣ ਦਾ ਕੀ ਫਾਇਦਾ। ਕੋਈ ਗ੍ਰੰਥੀ ਸਿੰਘਾਂ 'ਚ ਹੀ ਬੈਠਾ ਕੋਈ ਨੁਕਸ ਲੱਭੀ ਜਾਂਦਾ। ਕੋਈ ਵਿਰਲਾ ਹੀ ਹੁੰਦਾ ਹੈ ਜੋ ਗੁਰੂ ਸ਼ਬਦ ਨਾਲ ਪ੍ਰੀਤੀ ਜੋੜਦਾ ਹੈ ਤੇ ਜਿਹੜਾ ਜੋੜਦਾ ਹੈ ਉਸ ਦਾ ਹੀ ਗੁਰਦੁਆਰੇ ਗਿਆ ਸਫਲ ਹੁੰਦਾ ਹੈ ਤੇ ਉਸ ਨੂੰ ਹੀ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਪ੍ਰਾਪਤ ਹੁੰਦੀਆਂ ਹਨ। ਰਾਣੀ ਵਾਪਸ ਤਾਂ ਆ ਗਈ, ਪਰ ਹੁਣ ਉਹ ਜੀਵਨ ਜਿਹੜਾ ਉਹ ਪਹਿਲਾਂ ਜੀਵਦੀ ਸੀ, ਭੜਕੀਲੇ ਲਿਬਾਸ, ਰੰਗ ਬਿਰੰਗੇ ਕੱਪੜੇ, ਚੰਗੇ ਚਟਪਟੇ ਖਾਣੇ, ਸਾਰਾ ਕੁਝ ਛੱਡ ਦਿੱਤਾ। ਜਿਹੜਾ ਵੜਾਜਾਂ ਅੱਡ ਹੱਸਦੀ ਸੀ ਉਹ ਵੀ ਸਭ ਵਿਸਰ ਗਿਆ। ਦੁਨਿਆਵੀ ਰੰਗ ਸਭ ਫਿੱਕੇ ਜਾਪਣ ਲੱਗੇ। ਗੁਰੂ ਸਾਹਿਬ ਦੇ ਬਚਨਾਂ ਤੇ ਗੁਰਬਾਣੀ ਨੇ ਅਜਿਹਾ ਮਨ ਨੂੰ ਵਿੰਨ੍ਹਿਆ ਕਿ ਗੂੰਗਾ ਹੁਆ ਬਾਵਰਾ ਬਹਿਰਾ ਹੁਆ ਕਾਨ ਪਾਓ ਤੇ ਪਿੰਗਲ ਭਇਆ ਮਾਰਿਆ ਸਤੀ ਗੁਰਬਾਣੀ ਵਾਲੀ ਗੱਲ ਬਣ ਗਈ। ਸਭ ਕੁਝ ਤਿਆਗ ਰਾਣੀ ਦਿਨ ਰਾਤ ਨਾਮ ਜਪਦੀ ਤੇ ਬਾਣੀ ਪੜ੍ਹਦੀ। ਉਧਰ ਜਦ ਕੁਝ ਸਮਾਂ ਬੀਤਿਆ ਤਾਂ ਰਾਜੇ ਨੇ ਸੋਚਿਆ ਕਿ ਰਾਣੀ ਨੂੰ ਕੀ ਹੋ ਗਿਆ, ਇਹ ਤਾਂ ਲੱਗਦਾ ਕਮਲੀ ਹੀ ਹੋ ਗਈ। ਪਹਾੜੀ ਇਲਾਕੇ ਵਿੱਚ ਗਏ ਸਾਂ, ਜ਼ਰੂਰ ਇਸਨੇ ਕੋਈ ਪਹਾੜੀ ਬੂਟੀ ਸੁੰਘ ਲਈ ਹੈ ਜਿਸ ਕਰਕੇ ਇਸ ਦਾ ਦਿਮਾਗ ਸਹੀ ਨਹੀਂ ਰਿਹਾ। ਰੱਬ ਦੇ ਰਸਤੇ ਤੇ ਚੱਲਣ ਵਾਲਿਆਂ ਨੂੰ ਲੋਕਾਂ ਨੇ ਅੱਜ ਤੱਕ ਪਾਗਲ ਅਤੇ ਬੌਰਾ ਹੀ ਤਾਂ ਜਾਣਿਆ ਹੈ। ਜਿਵੇਂ ਲੋਕ ਕਬੀਰ ਨੂੰ ਬੌਰਾ ਬੌਰਾ ਕਹਿਣ ਲੱਗ ਪਏ ਸਨ, ਪਰ ਕਬੀਰ ਜੀ ਨੇ ਆਪਣੀ ਬਾਣੀ ਵਿੱਚ ਦੱਸਿਆ ਕਿ ਮੈਂ ਆਪ ਨਹੀਂ ਬੌਰਾ, ਮੈਨੂੰ ਰਾਮ ਨੇ ਬੌਰਾ ਕੀਤਾ ਹੈ।
ਆਪ ਨਾ ਬਹੁਰਾ ਰਾਮ ਕੀਓ ਬਹੁਰਾ ਲੋਗ ਮਰਮੁ ਕਹਿ ਜਾਣੈ ਮੇਰਾ। ਕਬੀਰ ਜੀ ਕਹਿੰਦੇ ਮੈਨੂੰ ਰਾਮ ਨੇ ਬਉਰਾ ਕੀਤਾ ਹੈ, ਇਹ ਲੋਕ ਕੀ ਜਾਣਦੇ ਹਨ, ਇਹਨਾਂ ਨੂੰ ਕੀ ਪਤਾ, ਇਹ ਮੇਰੇ ਮਨ ਦੀ ਅਵਸਥਾ ਨਹੀਂ ਜਾਣ ਸਕਦੇ। ਰਾਜੇ ਨੇ ਰਾਣੀ ਨੂੰ ਪਾਗਲ ਹੋਈ ਸਮਝ ਕੇ ਦੂਸਰਾ ਵਿਆਹ ਕਰਵਾ ਲਿਆ, ਦੂਸਰੀ ਰਾਣੀ ਲੈ ਆਇਆ। ਨਵੀਂ ਰਾਣੀ ਲਈ ਨਵੇਂ ਮਹਿਲ ਉਸਾਰ ਦਿੱਤੇ। ਪੁਰਾਣੇ ਮਹਿਲਾਂ ਦਾ ਸਾਰਾ ਚੰਗਾ ਚੰਗਾ ਸਮਾਨ ਨਵੇਂ ਮਹਿਲਾਂ ਵਿੱਚ ਲੈ ਆਂਦਾ। ਪੁਰਾਣੇ ਮਹਿਲ ਤਾਂ ਇਉਂ ਬਣ ਗਏ ਜਿਵੇਂ ਪੁਰਾਣੇ ਖੰਡਰ ਹੋਣ। ਪੰਜ ਛੇ ਬੁੱਢੀਆਂ ਬੁੱਢੀਆਂ ਗੋਲੀਆਂ ਤੇ ਇੱਕ ਰਾਣੀ ਤੋਂ ਇਲਾਵਾ ਮਹਿਲਾਂ ਦੀ ਸਾਰੀ ਰੌਣਕ ਨਵੇਂ ਮਹਿਲਾਂ ਵਿੱਚ ਚਲੀ ਗਈ। ਇੱਕ ਦਿਨ ਨਵੀਂ ਰਾਣੀ ਪੁਰਾਣੇ ਮਹੱਲਾਂ ਵਿੱਚ ਆਈ ਤੇ ਪੁਰਾਣੀ ਰਾਣੀ ਨਾਲ ਲੱਗੀ ਗੱਲਾਂ ਮਾਰਨ। ਪੰਜਾਬੀ ਦੀ ਕਹਾਵਤ ਹੈ ਕਿ ਰਨ ਰਨ ਨੂੰ ਛਲੇ ਉਸ ਤੋਂ ਅੱਲਾ ਵੀ ਡਰੇ। ਲੱਗੀ ਗੱਲਾਂ ਮਾਰਨ ਕਿ ਭੈਣ ਤੂੰ ਤਾਂ ਰੱਬ ਦੀ ਭਗਤਣੀ ਹੈ, ਤੇਰੀ ਮਾਂ ਧੰਨ ਹੈ ਜਿਨੇ ਤੈਨੂੰ ਜਨਮ ਦਿੱਤਾ, ਤੇਰੇ ਤਾਂ ਦਰਸ਼ਨ ਕਰਨ ਨਾਲ ਭੁੱਖ ਲਹਿੰਦੀ ਹੈ। ਆਸੇ-ਪਾਸੇ ਦੀਆਂ ਮਾਰ ਮਸਕੇ ਲਾ ਲੂ ਕੇ ਅੰਤ ਨੂੰ ਨਵੀਂ ਰਾਣੀ ਨੇ ਐਥੇ ਗੱਲ ਨਬੇੜੀ ਕਿ ਭੈਣ ਮੈਂ ਸੁਣਿਆ ਤੇਰੇ ਕੋਲ ਨੌ ਲੱਖਾ ਹਾਰ ਹੈ। ਪੁਰਾਣੀ ਰਾਣੀ ਨੇ ਕਿਹਾ ਹਾਂ ਭੈਣ, ਹਾਰ ਕਾਹਦਾ, ਮੇਰੇ ਲਈ ਤਾਂ ਪੱਥਰਾਂ ਦੀ ਮਾਲਾ ਹੈ। ਨਵੀਂ ਰਾਣੀ ਨੇ ਕਿਹਾ ਭੈਣ ਤੂੰ ਤਾਂ ਰੱਬ ਦੀ ਭਗਤਣੀ ਹੈ, ਹਾਰ ਸ਼ਿੰਗਾਰ ਕਰਦੀ ਨਹੀਂ, ਤੂੰ ਉਹ ਹਾਰ ਮੈਨੂੰ ਦੇ ਦੇ। ਪੁਰਾਣੀ ਰਾਣੀ ਨੇ ਕਿਹਾ ਇੱਕ ਹਾਰ ਮੇਰੇ ਕੋਲ ਸੱਤ ਹਾਰ ਵੀ ਹੁੰਦੇ ਤਾਂ ਮੈਂ ਤੈਨੂੰ ਦੇ ਦਿੰਦੀ, ਕਿਉਂਕਿ ਤੇਰੇ ਤੇ ਮੇਰੇ ਸਿਰ ਦਾ ਸਾਈਂ ਰੀਝਿਆ ਹੈ। ਉਹ ਸਾਈਂ ਜਿਸ ਨਾਲ ਕਦੇ ਮੈਂ ਵੀ ਖੱਬੇ ਪਾਸੇ ਬੈਠ ਲਾਵਾਂ ਲਈਆਂ ਤੇ ਵਿਆਹ ਕੇ ਆਈ ਸੀ। ਹਾਰ ਲੈ ਜਾ, ਮੇਰੇ ਲਈ ਤਾਂ ਇਹ ਹੁਣ ਪੱਥਰਾਂ ਸਮਾਨ ਹੀ ਹੈ। ਪਰ ਮੇਰੇ ਸਿਰ ਦੇ ਸਾਈਂ ਨੂੰ ਇੱਕ ਸੁਨੇਹਾ ਲਾਈ ਕਿ ਪੁਰਾਣੀ ਰਾਣੀ ਅਰਜ਼ ਕਰਦੀ ਸੀ ਕਿ ਮੇਰੇ ਮਰਨ ਤੋਂ ਪਹਿਲਾਂ ਪਹਿਲਾਂ ਇੱਕ ਵਾਰ ਮੈਨੂੰ ਮਿਲ ਜਾਵੇ। ਮਰਨ ਤੋਂ ਪਹਿਲਾਂ ਮੈਂ ਇੱਕ ਵਾਰ ਆਪਣੇ ਸਿਰ ਦੇ ਸਾਈਂ ਦੇ ਦਰਸ਼ਨ ਕਰਨਾ ਚਾਹੁੰਦੀ ਹਾਂ। ਰਾਤ ਨੂੰ ਨਵੀਂ ਰਾਣੀ ਨੇ ਰਾਜੇ ਨੂੰ ਦੱਸਿਆ ਕਿ ਅੱਜ ਮੈਂ ਤੇਰੀ ਪੁਰਾਣੀ ਰਾਣੀ ਕੋਲ ਗਈ ਸੀ। ਉਹ ਤਾਂ ਬੜੀ ਕਰੂਪ, ਡੈਣਾ ਵਰਗੀ, ਸੁੱਕੀਆਂ ਉਂਗਲਾਂ ਉਸਦੀਆਂ, ਜਿਹਨੂੰ ਦੇਖ ਕੇ ਡਰ ਆਉਂਦਾ। ਚੰਗੀ ਨਿੰਦਿਆ ਕਰਕੇ ਅੰਤ ਰਾਣੀ ਨੇ ਕਿਹਾ ਕਿ ਤੁਸੀਂ ਇੱਕ ਵਾਰ ਉਸ ਨੂੰ ਮਿਲ ਕੇ ਆਇਓ। ਰਾਜੇ ਨੇ ਸੋਚਿਆ ਕਿ ਪਹਿਲਾਂ ਨਿੰਦਾ ਰੱਜ ਕੇ ਕੀਤੀ, ਨਾਲ ਹੀ ਮਿਲਣ ਦੀ ਗੱਲ ਕਰਦੀ ਹੈ, ਜ਼ਰੂਰ ਕੋਈ ਮਾਜਰਾ ਹੋਰ ਹੈ। ਰਾਜੇ ਨੇ ਜਵਾਬ ਦਿੱਤਾ ਕਿ ਨਹੀਂ, ਮੈਂ ਨਹੀਂ ਜਾਣਾ। ਰਾਜਾ ਜਾਣਨਾ ਚਾਹੁੰਦਾ ਸੀ ਕਿ ਅਸਲ 'ਚ ਕਾਰਨ ਕੀ ਹੈ। ਇਹੀ ਜਾਣਨ ਲਈ ਰਾਜਾ ਇੱਕ ਦਿਨ ਰਾਜੇ ਨੇ ਪੁਰਾਣੀ ਰਾਣੀ ਨੂੰ ਸੁਨੇਹਾ ਘਲਾਇਆ ਕਿ ਰਾਜਾ ਆ ਰਿਹਾ ਹੈ ਤੈਨੂੰ ਮਿਲਣ। ਇਹ ਸੁਣ ਕੇ ਰਾਣੀ ਨੂੰ ਚਾਅ ਚੜ੍ਹ ਗਿਆ, ਉਸ ਤੋਂ ਖੁਸ਼ੀ ਸੰਭਾਲੀ ਨਾ ਜਾਵੇ ਕਿ ਮੇਰੇ ਸਿਰ ਦਾ ਸਾਈਂ ਆ ਰਿਹਾ ਹੈ। ਪੁਰਾਣੀਆਂ ਚਾਦਰਾਂ ਧੋਤੀਆਂ, ਸਫਾਈ ਕੀਤੀ, ਪਲੰਘ ਤੇ ਵਿਛਾਈਆਂ। ਮਨ ਵਿੱਚ ਐਨਾ ਚਾਅ ਕਿ ਮੇਰੇ ਮਨ ਅਨੰਦ ਭਇਆ ਪ੍ਰਭ ਆਵਤ ਸੁਣਿਆ ਵਾਲੀ ਗੱਲ ਬਣ ਗਈ। ਜਦ ਰਾਜਾ ਆਇਆ ਤਾਂ ਰਾਣੀ ਨੇ ਪਲੰਘ ਪਰ ਰਾਜੇ ਨੂੰ ਬਿਠਾਇਆ ਤੇ ਆਪ ਥੱਲੇ ਬੈਠ ਗਈ। ਰਾਣੀ ਨੇ ਰਾਜੇ ਨੂੰ ਬੇਨਤੀ ਕੀਤੀ ਕਿ ਤੁਸੀਂ ਕਹੇ ਤਾਂ ਮੈਂ ਤੁਹਾਡੀ ਪਲੰਘ ਦੇ ਖੱਬੇ ਪਾਸੇ ਬੈਠ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਬਾਣੀ ਦਾ ਸ਼ਬਦ ਸੁਣਾਵਾਂ। ਜੇ ਥੱਲੇ ਬੈਠ ਬਾਣੀ ਪੜ੍ਹੀ ਤਾਂ ਬਾਣੀ ਦਾ ਨਿਰਾਦਰ ਹੋਊ, ਨਾਲੇ ਮੈਂ ਉਸ ਸਮੇਂ ਨੂੰ ਯਾਦ ਕਰ ਲਵਾਂਗੀ ਜਦੋਂ ਮੈਂ ਵੀ ਤੁਹਾਡੇ ਨਾਲ ਖੱਬੇ ਪਾਸੇ ਬੈਠੀ ਸੀ ਤੇ ਤੁਹਾਡੇ ਨਾਲ ਵਿਆਹੀ ਗਈ ਸੀ। ਰਾਣੀ ਦੇ ਅੰਮ੍ਰਿਤ ਭਿੰਨੇ ਬਚਨ ਸੁਣ ਰਾਜੇ ਨੇ ਕਿਹਾ, ਇੱਕ ਵਾਰ ਨਹੀਂ ਰਾਣੀ, ਸੱਤ ਵਾਰ ਬੈਠ। ਜਦ ਰਾਣੀ ਨੇ ਰਾਜੇ ਦੇ ਖੱਬੇ ਪਾਸੇ ਬੈਠ ਗੁਰੂ ਸਾਹਿਬ ਦੀ ਬਾਣੀ ਪੜ੍ਹੀ, ਨਾਮ ਰਤੇ ਮਨ ਨਾਲ ਜੁੜੇ ਹੋਈ ਮਨ ਨਾਲ ਜਦ ਬਾਣੀ ਉਚਾਰੀ ਤਾਂ ਸੁਣਦੇ ਸਾਰ ਹੀ ਰਾਜੇ ਨੂੰ ਠੰਡ ਪੈਂਦੀ ਜਾਵੇ, ਰਾਜੇ ਦੇ ਮਨ ਦੀ ਮੈਲ ਉਤਰਦੀ ਜਾਵੇ ਤੇ ਬਾਣੀ ਦਾ ਰਸ ਆਈ ਜਾਵੇ। ਰਾਜਾ ਬਹੁਤ ਆਨੰਦਿਤ ਹੋਇਆ ਤੇ ਰਾਣੀ ਨੂੰ ਪੁੱਛਿਆ ਕਿ ਤੇਰੇ ਕੋਲ ਨਵੀਂ ਰਾਣੀ ਆਈ ਸੀ।
ਰਾਣੀ ਨੇ ਕਿਹਾ, ਆਈ ਸੀ। ਮੈਂ ਉਸ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਮੈਨੂੰ ਮਿਲੋ। ਉਸ ਦੇ ਕਹਿਣ ਤੇ ਤਾਂ ਤੁਸੀਂ ਮੈਨੂੰ ਮਿਲਣ ਆਏ ਹੋ। ਰਾਜੇ ਨੇ ਕਿਹਾ, ਤੂੰ ਉਸ ਨੂੰ ਕੁਝ ਦਿੱਤਾ ਸੀ? ਤਾਂ ਰਾਣੀ ਨੇ ਕਿਹਾ ਕਿ ਨੌ ਲੱਖਾ ਹਾਰ ਜਿਹੜਾ ਮੇਰੇ ਲਈ ਪ੍ਰੀਤਮ ਪਤੀ ਤੋਂ ਬਿਨਾਂ ਪੱਥਰਾਂ ਵਾਂਗ ਸੀ ਉਹ ਦਿੱਤਾ ਸੀ। ਇਹ ਸੁਣ ਰਾਜੇ ਨੂੰ ਲੱਗਾ ਕਿ ਨਵੀਂ ਰਾਣੀ ਨੌ ਲੱਖੇ ਹਾਰ ਬਦਲੇ ਮੈਨੂੰ ਵੇਚ ਗਈ ਹੈ। ਰਾਜੇ ਨੇ ਕਿਹਾ, ਰਾਣੀਏ, ਨਵੀਂ ਰਾਣੀ ਨੂੰ ਹਾਰ ਚਾਹੀਦਾ ਸੀ ਤੇ ਤੈਨੂੰ ਮੈਂ ਚਾਹੀਦਾ ਸੀ। ਉਸਨੇ ਨੌ ਲੱਖਾ ਹਾਰ ਰੱਖ ਲਿਆ ਤੇ ਮੈਂ ਅੱਜ ਤੋਂ ਪੁਰਾਣੇ ਮਹਿਲਾਂ ਵਿੱਚ ਹੀ ਰਹਾਂਗਾ ਤੇ ਤੇਰੇ ਤੋਂ ਬਾਣੀ ਸੁਣਿਆ ਕਰਾਂਗਾ। ਜਦ ਇਹ ਗੱਲ ਨਵੀਂ ਰਾਣੀ ਨੂੰ ਪਤਾ ਲੱਗੀ ਤਾਂ ਉਹ ਬਹੁਤ ਪਛਤਾਈ। ਪੁਰਾਣੀ ਰਾਣੀ ਤੇ ਰਾਜਾ ਹੁਣ ਇਕੱਠੇ ਗੁਰੂ ਸਾਹਿਬ ਦੀ ਬਾਣੀ ਪੜ੍ਹਨ ਲੱਗੇ ਤੇ ਸੱਚੇ ਸਿੱਖ ਹੋਏ। ਇਸ ਤਰ੍ਹਾਂ ਗੁਰੂ ਸਾਹਿਬ ਨੇ ਰਾਏਪੁਰ ਦੀ ਰਾਣੀ ਨੂੰ ਲੋਕ ਪਰਲੋਕ ਦੇ ਦੋਵੇਂ ਸੁੱਖ ਬਖਸ਼ ਦਿੱਤੇ।